ਕੁੰਤਲਾ ਦੇਵੀ ਕਿਤੇ ਰਹਿਣ ਹੋਣੀ ਪੁੱਡਾ ਗਲੋਨੀ ਬਟਾਲਾ ਰੋਡ ਤੋਂ ਕੀ ਕੀ ਹਸਾ ਹੋਇਆ ਜੀ ਸਰ ਆਪਾਂ ਇੱਥੇ ਕਿਸੇ ਦੀ ਵੇਟ ਕਰਨੀ ਸੀ ਆਪਾਂ ਬਟਾਲੇ ਜਾਣਾ ਸੀ ਤੇ ਆਪਾਂ ਅੱਜ ਸਰ ਨੇ ਕੋਈ ਆ ਰਹੇ ਸੀ ਉਹਨਾਂ ਦੀ ਵੇਟ ਕਰਨ ਵਾਸਤੇ ਇੱਥੇ ਖੜੇ ਸੀ ਜਿਹੜੀ ਸਾਈਡ ਤੇ ਰੁਕਿਆ ਸੀ ਤੇ ਆਪਾਂ ਸਾਈਡ ਤੇ ਖੜੀਆਂ ਗਿਆ ਆਪਾਂ ਇੱਕ ਸਾਈਡ ਤੇ ਕੀਤਾ ਹੈਗਾ ਇੱਥੇ ਚੌਂਕ ਆ ਸਾਨੂੰ ਪਤਾ ਆਪਾਂ ਥੋੜੀ ਅੱਗੇ ਗੱਡੀ ਲਿਆ ਕੇ ਰੱਖੀਏਗੀ ਇਹਨਾਂ ਨੇ ਦੂਸਰੀ ਸਾਈਡ ਨੂੰ ਜਾਣਾ ਸੀ ਇਹਨਾਂ ਨੇ ਆਈ ਡੋਨਟ ਨੋ ਕੀ ਕੀਤਾ ਹੈ ਨਸ਼ਾ ਕੀਤਾ ਹੈ ਆਈਜ਼ ਇਹਨਾਂ ਦੀਆਂ ਬੰਦ ਸੀ ਜਦੋਂ ਆਪਰੇ ਸਾਡੀ ਗੱਡੀ ਨੂੰ ਪੂਰੀ ਨੂੰ ਝਗੜ ਕੇ ਅੱਗੋਂ ਤੱਕ ਲੈ ਕੇ ਔਰ ਸਾਡੀ ਗੱਡੀ ਖੁਦ ਦੇਖੋ ਤੁਸੀਂ ਉਹ ਟਪੰਗ ਆਤੀ ਹੈਗੀ ਹੈ ਕਿੰਨਾ ਕੁ ਨੁਕਸਾਨ ਗੱਡੀ ਦਾ ਹੋਇਆ ਜੀ ਸਰ ਪੂਰੀ 100% ਗੱਡੀ ਡੈਮੇਜ ਆਉ ਤੁਸੀਂ ਦੇਖੋ ਉਹ ਸਰ ਸਰ ਇਹ ਪੂਰੀ ਗੱਡੀ ਕਹਿੰਦਾ ਜਿਹੜੀ ਹੈਗੀ ਆ ਅਕੋਰਡਿੰਗ ਟੂ ਲਾ ਜਿਹੜੀ ਹੈਗੀ ਆ ਨੂੰ ਪੂਰੀ ਪਨਿਸ਼ਮੈਂਟ ਦਿੱਤੀ ਜਾਏ ਸਾਡੀ ਪੂਰੀ ਗੱਡੀ ਦਾ ਖਰਚਾ ਵੀ ਉੰਤਰੀ ਆ ਇਹਦੀ ਹਾਂਜੀ ਆ ਗਏ ਸਰ ਉਹਨਾਂ ਨੇ ਆਏਗੇ ਉਹ ਦੇਖਦੇ ਪਏ ਆ ਉਹਨਾਂ ਕਹਿੰਦੇ ਨੇ ਤੁਮਾਰ ਕਾਹ ਚ ਆਇਓ बिहार से है हाँ? बिहार से बिहार से किधर को जाना था है हाँ? कहाँ को जाना था आपने इधर ही काम करते हैं कंपनी नहीं, नहीं नहीं गाड़ी कहाँ लेकर जा रहे थे आप हल करने थे तो जो एक्सीडेंट किया पीछे से हिट किया इसका क्या कारण है क्या हुआ ये सर उधर घुमाने में घबरा गए थे वही बात है तो गाड़ी पूरी टोटल लॉस्ट हो गई उसका क्या करना अभी मालिक कौन है आपके इधर है सर है इधर नहीं नाम क्या है मालिक का है? आप गाड़ी चलाते हो मालिक कौन है गाड़ी का मालिक लाइसेंस है तेरा हाँ। है तो मालिक कहाँ के रहने वाले हैं ये सर नहीं याद है मालिक हाँ? मालिक का याद नहीं है सर आपने कुछ खाया है आपको याद ही नहीं है आपको याद ही नहीं मालिक का नहीं पता तनख्वाह कहाँ से लेते हो वो सर कंपनी में आता है क्या कंपनी का नाम क्या है कंपनी का नाम क्या है भाई मैं पूछ रहा हूं कंपनी का नाम क्या है यूएस सर मेरा ओडावा सर अरे यार अली सर दादू की एक ही मसला आया था तोदा इंसिडेंट है गाइस अभी जी सशस्त्र सुरक्षा फोर्स बबरी नाके को घरोटा मोड़ ਕਿ ਇੱਥੇ ਅਸੀਂ ਰਾਹਗੀਰ ਤੋਂ ਪਤਾ ਲੱਗਾ ਜੀ ਵੀ ਇੱਕ ਟਿਪਪਰ ਦਾ ਤੇ ਕਾਰ ਦਾ ਜਿਹੜਾ ਉਹ ਐਕਸੀਡੈਂਟ ਹੋਇਆ ਆਪਣੇ ਭਰਾਲਾ ਮੋੜ ਦੇ ਬਾਈਪਾਸ ਤੇ ਬੱਸ ਸਟੈਂਡ ਦੇ ਨੇੜੇ ਅਸੀਂ ਆ ਕੇ ਵੇਖਿਆ ਵਾ ਤੇ ਉਹ ਕਾਰ ਤੇ ਵਿੱਚ ਲੇਡੀ ਜੀ ਇੱਕ ਤੇ ਇੱਕ ਉਹਨਾਂ ਦਾ ਬੇਟਾ ਸੀ ਉਹ ਚਲਾ ਰਿਹਾ ਸੀਗਾ ਉਹ ਚਲਾਵ ਨਹੀਂ ਦੇ ਖਲੋਤੇ ਹੀ ਕਿਹਦੀ ਡੀ ਕਰ ਰਹੀ ਸੀਗੇ ਉਹਨਾਂ ਨੇ ਜਾਣਾ ਸੀਗਾ ਸਤਸੰਗ ਤੇ ਕਿਤੇ ਤੇ ਉਹ ਇੱਕ ਟਿਪਪਰ ਵਾਲਾ ਆਇਆ ਉਹਨੇ ਜਾਣਾ ਤੇ ਹੈਗਾ ਸੀ ਮਕੇਰੀਆਂ ਨੂੰ ਇਹਨੇ ਅਮਰਸਾਹਰਾਲ ਨੂੰ ਰੂਟ ਨੂੰ ਮੋੜ ਲੀਆ ਬੱਸ ਤੇ ਇਹਨਾਂ ਦੇ ਵਿੱਚ ਲਿਆ ਕੇ ਉਹਨੇ ਹਿੱਟ ਕੀਤੀ ਆ ਜੋ ਵੀ ਬਹੁਤ ਬਚਾਅ ਹੋ ਗਿਆ ਇਹਨਾਂ ਦਾ ਵੀ ਬੜਾ ਬਹੁਤ ਕਿਸਮਤ ਨਾਲ ਬਚੇ ਨੇ ਡਰਾਈਵਰ ਨੇ ਕੁਝ ਖਾਤਾ ਲੱਗਦਾ ਵਾਜੀ ਹਾਂ ਇਹਨੂੰ ਅਸੀਂ ਆਪ ਆਣ ਕੇ ਕੱਢਿਆ ਡਰਾਈਵਰ ਨੂੰ ਵਿੱਚੋਂ ਕੀ ਲੱਗਦਾ ਕੀ ਮਾਨਸਿਕ ਸਥਿਤੀ ਮਾਨਸਿਕ ਚ ਉਹਨਾਂ ਨੂੰ ਲੱਗਦਾ ਵੀ ਇਹਨਾਂ ਕੋਈ ਨਸਾ ਨਸਾ ਕੀਤਾ ਲੱਗਦਾ ਬਾਕੀ ਇਹਨਾਂ ਦੇ ਜੀ ਮਾਲਕ ਆਏ ਨਹੀਂਗੇ ਬਾਕੀ ਇਹ ਮਾਮਲਾ ਜਿਹੜਾ ਅਸੀਂ ਇੱਥੇ ਥਾਣੇ ਦੇ ਹਵਾਲੇ ਕਰਤਾ ਵਾ ਉਹ ਉਹਨਾਂ ਦੇ ਇਨਸਪੈਕਟਰ ਮੇਸ ਕੁਮਾਰ ਜੀ ਆ ਰਹੇ ਨੇ ਆ ਕੇ ਮੌਕਾ ਵੇਖਦੇ ਆ ਜੋ ਕਾਰਵਾਈ ਬੰਦੀ ਹੋ ਗਈ ਉਸੇ ਲਈ ਕਰਤਾਗੇ ਕੀ ਤੁਹਾਨੂੰ ਮਾਰਕਨੇ ਕੋ ਲੱਗਦਾ ਮਾਲਕਾ ਦੇ ਵੈਰੀਫਾਈ ਨਹੀਂ ਹੋਇਆ ਘਰ ਆਇਆ ਸਪਟ ਸਾਹਿਬ ਆਦਿਆ ਇਹਨਾਂ ਦੇ ਕਾਗਜ਼ ਪੱਤਰ ਵੇਚਦੇ ਆਣ ਕੇ ਆ ਕੇ ਤੁਹਾਨੂੰ ਸਾਰਾ ਕਰ ਦਿੰਦੇ ਬੰਦੇ ਦਾ ਆਧਾਰ ਕਾਰਡ ਕੀ ਪਛਾਣ ਹੋ ਇੱਕ ਤੇਰਾ ਕਿਉਂਦਾ ਜੇ ਆਧਾਰ ਕਾਰਡ ਵੀ ਨਹੀਂ ਮਿਲਿਆ ਟਿੱਪਰ ਜਿਹੜੀਆਂ ਨੇ ਪਲਟਣ ਦੇ ਯੋਗ ਹੋਈਆਂ ਇਹਨਾਂ ਵੀ ਪਲਟ ਜਾਣੀਆਂ ਇਹ ਆਪਾਂ ਵਿੱਚ ਵੜੀ ਤੇ ਪਲਟ ਸਕਦੀ ਆਓ ਅਸੀਂ ਤਾਂ ਨਹੀਂ ਵਿੱਚ ਮੰਨਦੇ ਵੀ ਚਲੋ ਆਉਂਦੇ ਆ ਤੇਨੂੰ ਪਿੱਛੇ ਕਰਾ ਕੇ ਫੇਰੇ ਉੱਧਰ ਲੱਗ ਆ ਮਿੱਟੀ ਦੀ ਲੋੜ ਆ ਹਾਂਜੀ ਕਿੰਨਾ ਨੁਕਸਾਨ ਗੱਡੀ ਦਾ ਹੋਇਆ ਜੀ ਕਾਰ ਤੇ ਬਿਲਕੁਲ ਡੈਮੇਜ ਹੋ ਗਈ ਆ ਪਰਿਵਾਰ ਦਾ ਵਿਚਾਰਿਆ ਪਰਿਵਾਰ ਦਾ ਬਚਾਜ ਪਰਿਵਾਰ ਦਾ ਮਾਂਗਿਆ ਪਰਿਵਾਰ ਦੀ ਕੀ ਮੰਗਿਆ ਮੰਗਦੇ ਹੁੰਦੇ ਉਹਨਾਂ ਦੋਹਾਂ ਤਰ੍ਹਾਂ ਨਾਲ ਭਾਲ ਕੇ ਪੁੱਛਣਗੇ ਕੀ ਮੰਗਾ ਗਿਆ ਕੁਟ ਮੌਕੇ ਤੇ ਆਈਓ ਵੇਖੂਗਾ ਆਨ ਕੇ ਇਸਪੈਕਟਸਾ ਹੁੰਦੇ ਵੇਚਦੇ ਆ ਤੇ ਡਰਾਈਵਰ ਦੀ ਨਾ ਸਿੰਪਥੀ ਮਾਰਨ ਨਾਲ ਕੋਈ ਹਾਂ ਮਾਲਕ ਦੇ ਨਾਲ ਗੱਲ ਹੋਈ ਆ ਉਹ ਕਹਿੰਦੇ ਆ ਰਹੇ ਉਹਨਾਂ ਨੇ ਬੰਦਾ ਇੱਕ ਆ ਵੀ ਗਿਆ ਵਾ ਇਹ ਮਾਲਕਾ ਗਿਆ ਜੀ ਆਰ ਆਲੇ ਆ ਪਤਾ ਨਹੀਂ ਕਿੱਥੋਂ ਇਹ ਆਪਣੇ ਅਮਰਸਰ ਦੀ ਪਾਰਟੀ ਆ ਕੋਈ ਤੇ ਬਾਕੀ ਆ ਰਹੇ ਹਾਂਜੀ ਉਹ ਵੀ ਆ ਰਹੇ